ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਤੇ ਅੱਜ ਦੀ ਵੀਡੀਓ ਦੇ ਵਿੱਚ। ਤੇ ਕੱਲ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਬਹੁਤ ਸਾਰਾ ਪਿਆਰ ਤੁਹਾਨੂੰ ਵੀ ਤੇ ਧੰਨਵਾਦ, ਠੀਕ ਹੈ। ਤੇ ਆਪਾਂ ਬਈ ਤੁਹਾਨੂੰ ਪਤਾ ਵੀ ਕੱਲ ਆਪਾਂ ਜਿਹੜੇ ਸੂਟ ਸੀਗੇ, ਪ੍ਰਿੰਟਡ ਸੂਟ ਕੱਢੇ ਸੀਗੇ ਕਾਟਨ ਦੇ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਉਹਨਾਂ ਦੇ ਵਿੱਚੋਂ ਕਾਫੀ ਸਾਰਾ ਸਟਾਕ ਆ ਜਿਹੜਾ ਸਾਡਾ ਉਹ ਖਤਮ ਹੋ ਗਿਆ, ਠੀਕ ਹੈ। ਥੋੜਾ ਇੱਕ ਇੱਕ ਪੀਸ ਜਿਹੜੇ ਸੂਟਾਂ ਦੇ ਵਿੱਚੋਂ ਰਹਿ ਗਿਆ ਆ ਤੇ ਉਹਦੀਆਂ ਫੋਟੋਜ਼ ਵੀਡੀਓਜ਼ ਅੱਜ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਤੇ ਨਾਲੇ ਤੁਹਾਨੂੰ ਗੋਲ ਘੇਰੇ ਵਾਲੀ ਕੁੜਤੀ ਹੈ ਜਿਹੜੀ, POCKET ਵਾਲਾ ਕੁੜਤਾ, ਉਹ ਕਿੱਦਾਂ ਬਣਦਾ, ਕਿਵੇਂ ਬਣਦਾ, ਠੀਕ ਆ, ਉਹਦੀ ਜਾਣਕਾਰੀ ਦੇ ਦੂੰਗੀ, ਹੈ ਨਾ ਵੀਰਪਾਲ? ਲਓ ਜੀ, ਸਾਡਾ ਇੱਧਰ ਕੰਮ ਆ ਜਿਹੜਾ ਉਹ ਚੱਲੀ ਜਾਂਦਾ ਸਾਰਾ। ਕਿਹੜੇ ਕਿਹੜੇ ਸੂਟ ਜਿਹੜੇ ਹੈਗੇ ਆਪਾਂ ਸੇਲ ਹੋ ਗਏ ਆ ਆਪਣੇ, ਠੀਕ ਆ। ਆਹ ਵਾਲਾ ਸੂਟ ਵੀ ਸੀਗਾ ਜੀ ਇੱਕੋ ਹੀ, ਆਹ ਵੀ ਇੱਕ ਸੀਗਾ, ਹੋ ਗਿਆ ਸੇਲ। ਆਹ ਵੀ ਆਪਣੇ ਕੋਲ ਇੱਕ ਸੂਟ ਸੀਗਾ, ਇਹ ਵੀ ਸੇਲ ਹੋ ਗਿਆ। ਆਹ ਆਪਣੇ ਕੋਲ ਤਿੰਨ ਸੂਟ ਸੀਗੇ ਜੀ ਆਹ ਵਾਲੇ, ਇਹ ਵੀ ਆਪਣੇ ਸੇਲ ਹੋ ਗਏ। ਆਹ ਵਾਲੇ ਆਪਣੇ ਦੋ ਸੂਟ ਸੀਗੇ ਜੀ, ਇਹ ਵੀ ਸੇਲ ਹੋ ਗਏ। ਆਹ ਵਾਲੇ ਦੋ ਸੀਗੇ ਜੀ, ਇਹ ਵੀ ਸੇਲ ਹੋ ਗਏ। ਆਹ ਵਾਲੇ ਦੋ ਸੂਟ ਸੀਗੇ ਜੀ, ਇਹ ਵੀ ਸੇਲ ਹੋ ਗਏ। ਆਹ ਸਾਰੇ ਸੂਟ ਆਪਣੇ ਸੇਲ ਹੋ ਗਏ ਆ। ਤੇ ਇਸ ਤੋਂ ਬਾਅਦ ਉਧਰ ਰੱਖਤੇ ਆ ਨਾ ਦੂਸਰੇ ਸੂਟ ਆਪਾਂ। ਤੇ ਆਹ ਵਾਲੇ ਜਿਹੜੇ ਹੈਗੇ ਆ ਜੀ, ਇਹ ਆਪਣੇ ਕੋਲ ਚਾਰ ਸੂਟ ਸੀਗੇ, ਦੋ ਸੂਟ ਸੇਲ ਹੋ ਗਏ ਜੀ, ਦੋ ਸੂਟ ਪੈਂਡਿੰਗ ਹੈ, ਦੋ ਸੂਟ ਰਹਿ ਗਏ ਆ ਇਹ ਆਪਣੇ ਕੋਲ, ਹਨਾ ਵੀਰਪਾਲ? ਤੇ ਜਿਹੜੇ ਸੇਲ ਹੋਏ ਆ ਉਹ ਆਪਾਂ ਸਟਿਚ ਕਰਨੇ ਆ। ਤੇ ਇੱਕ ਆਪਣੇ ਕੋਲ ਜੀ ਆਹ ਰਹਿ ਗਏ ਆ ਦੋ ਸੂਟ, ਦੋ ਸੂਟ ਆਪਣੇ ਕੋਲ ਆਹ ਵਾਲੇ ਹੈਗੇ ਆ, ਠੀਕ ਆ। ਪ੍ਰੋਪਰ ਦੇਖ ਲਓ, ਬਹੁਤ ਸੋਹਣੇ ਪ੍ਰਿੰਟ ਆ। ਪਤਾ ਨਹੀਂ ਇਹ ਤੁਹਾਨੂੰ ਕਿਉਂ ਨਹੀਂ ਪਸੰਦ ਆਉਂਦੇ, ਮੇਰੇ ਇਹ ਫੇਵਰੇਟ ਪ੍ਰਿੰਟ ਨੇ। ਇਹਦੇ ਨਾਲ ਦੀ ਸਲਵਾਰ ਕਿੱਥੇ ਆ? ਆਹ ਸੀ ਇਹਦੇ ਨਾਲ ਦੀ ਸਲਵਾਰ ਆ ਰਹੀ, ਆਹ ਸਲਵਾਰ ਹੈ। ਇਹ ਤਾਂ ਬਹੁਤ ਜ਼ਿਆਦਾ ਸੋਹਣਾ ਕੱਪੜਾ ਗਾ, ਇਹ ਤਾਂ ਇੰਨਾ ਸੋਹਣਾ ਬਣੂਗਾ ਜੇ ਆਪਾਂ ਬਾਟਮ ਤੇ ਹਲਕਾ ਜਿਹਾ ਵਰਕ ਕਰਵਾਉਣਾ ਹੋਵੇ। ਦੇਖੋ ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਆ, ਕਿੰਨਾ ਜ਼ਿਆਦਾ। ਆ ਰਹਿ ਗਿਆ ਇੱਕ, ਤੇ ਆਹ ਨਾ ਤੁਹਾਨੂੰ ਪ੍ਰੋਪਰ ਦਿਖ ਨਹੀਂ ਰਿਹਾ। ਆਹ ਹੈਗਾ ਮਜੈਂਟਾ ਕਲਰ ਦਾ, ਆਹ ਤੁਹਾਨੂੰ ਕਲਰ ਨਾ ਕੋਈ ਹੋਰ ਹੀ ਸ਼ੋਅ ਹੁੰਦਾ ਹੋਊਗਾ। ਆਹ ਮਜੈਂਟਾ ਕਲਰ ਆ, ਪ੍ਰੋਪਰ ਮਜੈਂਟਾ, ਸੋਹਣਾ ਜਿਹਾ ਮਜੈਂਟਾ ਜਿਹੜਾ ਹੁੰਦਾ ਗਾ। ਤੇ ਇਹਦਾ ਕੋਟ ਸੈੱਟ ਬਣਿਆ ਜਿਹੜਾ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਗਾ ਨਾ ਇਹ ਵਾਲੇ ਸੂਟ ਦਾ। ਤੇ ਜਦੋਂ ਮੈਂ ਬਣਾ ਲਿਆ, ਨਾਲੇ ਇਹ ਕਿਸੇ ਨੇ ਨਹੀਂ ਛੱਡਣਾ ਫਿਰ ਇਹ ਵਾਲਾ ਸੂਟ। ਇਹ ਆਪਣੇ ਕੋਲ ਹੈਗੇ ਆ ਸੂਟ, ਤਿੰਨ ਚਾਰ ਸੂਟ ਇਹਦੇ ਨਾਲ ਦੇ ਪਏ ਆ, ਜੇ ਕਿਸੇ ਨੇ ਲੈਣਾ, ਠੀਕ ਹੈ। ਬਹੁਤ ਸੋਹਣਾ ਪ੍ਰਿੰਟ ਆ, ਮੈਂ ਤੁਹਾਨੂੰ ਬਾਹਰ ਜਾ ਕੇ ਵੀ ਦੇਖੋ, ਇੱਥੇ ਪ੍ਰੋਪਰ ਕਲਰ ਦਾ ਪਤਾ ਲੱਗਦਾ। ਆਹ ਕਲਰ ਹੈ ਇਹਦਾ, ਐਗਜ਼ੈਕਟਲੀ ਇਹਦਾ ਆਹ ਕਲਰ ਹੈ, ਆਹ ਵਾਲਾ ਪ੍ਰਿੰਟ ਹੈ। ਬਹੁਤ ਸੋਹਣਾ ਪਿਓਰ ਕਾਟਨ ਹੈ, ਇੰਨਾ ਸੌਫਟ ਕੱਪੜਾ ਗਾ, ਬਹੁਤ ਜ਼ਿਆਦਾ ਸੌਫਟ ਕੱਪੜਾ ਗਾ, ਠੀਕ ਹੈ ਜੀ। ਤੇ ਇੱਕ ਮੈਨੂੰ ਲੱਗਦਾ ਹੋਰ ਕਿਹੜਾ ਸੀ ਵੀਰਪਾਲ? ਆਹ ਸੀ ਹੈ ਨਾ, ਬਸ ਇੱਕ ਆਹ ਵੀ ਸੀਗਾ ਬਲੂ ਵਾਲਾ, ਆਹ ਵੀ ਸੀ।
ਆਹ ਵਾਲੇ ਵੀ ਬਰੀਕ ਬੂਟੀ ਵਾਲਾ, ਇਹ ਤਾਂ ਕੱਪੜਾ ਹੀ ਬੜਾ ਦੇਖੋ, ਹੰਡਰਡ ਪਰਸੈਂਟ ਕਾਟਨ, ਠੀਕ ਹੈ, ਪੂਰੀ ਵਧੀਆ ਕੁਆਲਿਟੀ ਹੈ। ਇਹਦੇ ਨਾਲ ਦੇ ਵੀ ਆਪਣੇ ਕੋਲ ਦੋ ਤਿੰਨ ਸੂਟ ਹੈਗੇ ਆ, ਠੀਕ ਹੈ। ਤੇ ਰੀਸਟਾਕ ਵੀ ਆਇਆ ਗਾ ਇਹ, ਅੱਜ ਹੀ ਮੈਂ ਇਹ ਨਿਊ ਪ੍ਰਿੰਟ ਜਿਹੜਾ ਦੁਬਾਰਾ ਲੈ ਕੇ ਆਈ ਹਾਂ। ਆਹ ਵਾਲੇ ਤਾਂ ਕਦੇ ਮਿਲਣੇ ਹੀ ਨਹੀਂ ਦੁਬਾਰੇ ਫਿਰ, ਆਹ ਵਾਲਾ ਦੁਬਾਰੇ ਮਿਲ ਗਿਆ, ਬਟ ਇਸ ਤੋਂ ਬਾਅਦ ਨਹੀਂ ਮਿਲਣਾ। ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਇਹਨੂੰ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਆ ਵੀ ਦੇਖੋ, ਕਿੰਨਾ ਪਿਆਰਾ ਸੋਹਣਾ ਪ੍ਰਿੰਟ ਆ, ਕਿੰਨੇ ਸੋਹਣੇ ਕਲਰ ਨੇ, ਠੀਕ ਹੈ। ਤੇ ਇਹ ਵਾਲੇ ਰਹਿ ਗਏ ਆ ਜੀ ਆਪਣੇ ਕੋਲ। ਕਿਸੇ ਨੇ ਵੀ ਇਹ ਵਾਲੇ ਆਰਡਰ ਕਰਨੇ ਹੋਣਗੇ ਹੁਣ ਸਕਰੀਨਸ਼ਾਟ ਭੇਜ ਦਿਓ ਮੈਨੂੰ। ਸਕਰੀਨਸ਼ਾਟ ਭੇਜੋਗੇ then ਇਸ ਤੋਂ ਬਾਅਦ, ਠੀਕ ਹੈ, ਤੁਹਾਨੂੰ ਮੈਂ ਡਿਟੇਲ ਦੱਸ ਦੂੰਗੀ ਸੂਟਸ ਦੀ। ਬਸ ਇੰਨੇ ਇੰਨੇ ਕੁ ਰਹਿ ਗਏ, ਮੈਂ ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਚਲੋ ਹੁਣ ਆਪਾਂ ਇਹ ਡਿਸਪੈਚ ਕਰ ਦਈਏ ਆਹ ਵਾਲੇ ਸੂਟ। ਹਾਂ ਬਈ, ਇੱਕ ਕੁੜੀ ਨੇ ਮੈਸੇਜ ਕੀਤਾ ਸੀ ਕਿ ਇਹ ਆਪ ਨਹੀਂ ਕੰਮ ਕਰਦੇ ਸਟਿਚਿੰਗ ਦਾ, ਠੀਕ ਆ, ਤੇ ਕਢਾਈ ਦਾ ਵੀ, ਕਟਿੰਗ ਦਾ, ਇਹਨਾਂ ਦੇ ਕਾਰੀਗਰ ਰੱਖੇ ਹੋਏ ਆ। ਓਬਵੀਅਸ ਆ ਬਾਈ, ਜਦੋਂ ਤੁਹਾਡੇ ਕੋਲ ਕੰਮ ਜ਼ਿਆਦਾ ਹੋਊਗਾ, ਤੁਹਾਡਾ ਕੰਮ ਵੱਧ ਜਾਊਗਾ, ਤਾਂ ਤੁਸੀਂ ਕਾਰੀਗਰ ਹੀ ਰੱਖੋਗੇ। ਤੁਸੀਂ ਮੈਨੂੰ ਐਂ ਦੱਸ ਦਿਓ, ਤੁਸੀਂ ਕਿੰਨਾ ਕੁ ਕੰਮ ਕਰ ਲਓਗੇ? ਹੁਣ ਮੈਂ ਆਪਦਾ ਪਹਿਲਾਂ ਮੈਂ ਠੀਕ ਆ, ਮੇਰਾ ਕੰਮ ਮੈਂ ਪਹਿਲਾਂ ਇਕੱਲੀ ਮੈਨੇਜ ਕਰਦੀ ਸੀ, ਹੁਣ ਮੈਂ ਕਾਰੀਗਰ ਰੱਖ ਲਏ ਮੈਨੇਜ ਕਰਨ ਨੂੰ। ਹੁਣ ਮੇਰਾ ਛੋਟਾ ਬੇਬੀ ਵੀ ਹੈਗਾ ਗਾ। ਤੁਹਾਨੂੰ ਕੀ ਪਤਾ ਵੀ ਅਸੀਂ ਕਿੱਦਾਂ ਕੰਮ ਕਰਦੇ ਹਾਂ ਆਪਦਾ, ਅਸੀਂ ਕੀ ਮੈਂ ਕਟਿੰਗ ਕਰਦੀ ਹਾਂ ਜਾਂ ਮੈਂ ਸਟਿਚਿੰਗ ਕਰਦੀ ਹਾਂ, ਮੈਂ ਕੀ ਕੰਮ ਆ, ਕੀ ਕੰਮ ਆਉਂਦਾ ਗਾ ਮੈਨੂੰ, ਕੀ ਮੈਂ ਇਹਨਾਂ ਨੂੰ ਦੱਸਦੀ ਹਾਂ, ਤੁਹਾਨੂੰ ਕੀ ਪਤਾ? ਇਹਨਾਂ ਤੋਂ ਹੀ ਪੁੱਛ ਲਓ। ਹਾਂ ਬਈ, ਤੁਹਾਨੂੰ ਕੰਮ ਕੌਣ ਦੱਸਦਾ ਸਾਰਾ? ਡਿਜ਼ਾਈਨਿੰਗ ਕੌਣ ਦੱਸਦੇ ਸਾਰੀ? ਕਿਹੜੀ ਚੀਜ਼ ਨੂੰ ਕਿੱਦਾਂ ਸਟਾਈਲ ਕਰਨਾ ਕੌਣ ਦੱਸਦਾ? ਵੀਰੇ ਓਨਰ। ਕੋਈ ਵੀ ਬਿਜ਼ਨਸ ਆ, ਕੋਈ ਵੀ ਬਿਜ਼ਨਸ ਆ, ਜਦੋਂ ਤੁਹਾਡਾ ਬਿਜ਼ਨਸ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਕੰਮ ਤੁਹਾਡੇ ਕੋਲ ਜ਼ਿਆਦਾ ਹੋ ਜਾਂਦਾ ਗਾ, ਤਾਂ ਤੁਸੀਂ ਕਾਰੀਗਰੀ ਰੱਖੋਗੇ, ਇੰਪਲੋਈ ਰੱਖੋਗੇ। ਤੁਸੀਂ ਹੁਣ ਸਾਰਾ ਕੰਮ ਇੱਕ ਬੰਦਾ ਥੋੜ੍ਹਾ ਕਰ ਸਕਦਾ ਗਾ। ਹੁਣ ਸ਼ੂ ਵਾਲੀ ਦੁਕਾਨ ਤੇ ਆ, ਓਨਰ ਵੀ ਕੰਮ ਕਰਦਾ ਹੁੰਦਾ, ਉਹਨੇ ਚਾਰ ਪੰਜ ਇੰਪਲੋਈ ਵੀ ਰੱਖੇ ਹੁੰਦੇ ਹੈਗੇ। ਕਮਾਲ ਆ, ਮੈਂ ਬਿਲਕੁਲ ਹੀ ਹੈਰਾਨ ਆ ਨਾ, ਮਾੜਾ ਜਿਹਾ ਬਈ ਸੋਚਿਆ ਕਰੋ। ਤੇ ਇੱਕ ਮੁੰਡੇ ਨੇ ਕਮੈਂਟ ਕੀਤਾ, ਬਰਿੰਦਰ ਸਿੰਘ, ਜਿੱਦੇ ਮੰਮੀ ਨੂੰ ਲੈ ਕੇ ਆਏ ਆ ਅਸੀਂ ਨਾਨਕਿਆਂ ਤੋਂ, ਆ ਕੇ ਖੁਸ਼ ਤਾਂ ਤਾਂ ਹੁੰਦੀ ਹੈ ਕਿਉਂਕਿ ਇਹਦੀ ਮੰਮੀ ਨਾਲੇ ਤਾਂ ਘਰ ਘਰ ਦਾ ਕੰਮ ਕਰਦੀ ਹੈ, ਇਹ ਤਾਂ ਕੁਛ ਕਰਦੀ ਨਹੀਂ ਆ ਕੇ, ਨਾਲੇ ਨਾਲੇ ਇਹ ਇਹਦੀ ਮੰਮੀ ਜਵਾਕ ਸਾਂਭਦੀ ਆ।
ਅੱਛਾ। ਅੱਛਾ।
ਬਾਈ ਮੈਂ ਤੁਹਾਨੂੰ ਦੱਸਦਾ, ਘਰ ਦਾ ਕੰਮ ਵੀ ਸਾਰਾ ਮੈਂ ਕਰਦੀ ਹਾਂ, ਸੁਬਾਹ ਵੀ ਸ਼ਾਮ ਨੂੰ ਵੀ, ਠੀਕ ਹੈ। ਹਾਂ, ਮੇਰੀ ਮੰਮੀ ਸਾਡੀ ਹੈਲਪ ਕਰਦੇ ਆ, ਠੀਕ ਆ। ਸਾਡਾ ਛੋਟਾ ਵੀ ਜਵਾਕ ਹੈਗਾ, ਇਹਨੂੰ ਖਾਣਾ ਮੇਰੀ ਮੰਮੀ ਖਵਾਉਂਦੇ ਆ ਸਵੇਰੇ ਸ਼ਾਮ, ਠੀਕ ਹੈ। ਬਾਕੀ ਬਈ ਅਸੀਂ ਤਾਂ ਜਦੋਂ ਸਾਡੀਆਂ ਮਾਵਾਂ ਘਰੋਂ ਜਾਂਦੀਆਂ ਨੇ, ਚਾਰ ਦਿਨ ਕਿਤੇ ਲਾ ਕੇ ਆਉਂਦੇ ਆ, ਫਿਰ ਵਾਪਸ ਆਉਂਦੇ ਆ, ਸਾਨੂੰ ਤਾਂ ਬਾਹਲੀ ਖੁਸ਼ੀ ਹੁੰਦੀ ਆ। ਸਾਡਾ ਸਾਡਾ ਮੰਮੀਆਂ ਬਿਨਾਂ ਜੀਅ ਨਹੀਂ ਲੱਗਦਾ। ਬਾਕੀ ਤੁਹਾਡੇ ਘਰੇ ਸ਼ਾਇਦ ਉਲਟ ਗੱਲ ਹੋਣੀ ਆ ਵੀ ਜਦੋਂ ਤੁਸੀਂ ਆਪਦੀ ਮੰਮਾ ਨੂੰ ਘਰੋਂ ਭੇਜ ਦਿੰਦੇ ਹੋਵੋਗੇ ਉਦੋਂ ਤੁਸੀਂ ਵੱਧ ਖੁਸ਼ ਹੁੰਦੇ ਹੋਵੋਗੇ, ਜਦੋਂ ਵਾਪਸ ਆਉਂਦੇ ਹੋਣਗੇ ਉਦੋਂ ਤੁਸੀਂ ਨਾਰਾਜ਼ ਹੁੰਦੇ ਹੋਵੋਗੇ, ਤੁਹਾਨੂੰ ਖੁਸ਼ੀ ਨਹੀਂ ਹੁੰਦੀ ਹੋਣੀ, ਠੀਕ ਆ। ਜ਼ਰੂਰ ਦੱਸਿਓ ਬਾਈ, ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਹੁਣ ਮੈਂ ਤਿੰਨ ਚਾਰ ਵਲੌਗ ਬਣਾਏ ਸੀ ਮੈਂ ਜਦੋਂ ਕੰਮ ਕਰਦੀ ਹੁੰਦੀ ਸੀ। ਹੁਣ ਜਾਂ ਤਾਂ ਕੰਮ ਹੁੰਦਾ ਹੁੰਦਾ ਜਾਂ ਕੰਮ ਕਰਦੇ ਬਈ ਵਲੌਗਿੰਗ ਹੁੰਦੀ ਹੁੰਦੀ ਹੈ, ਸਿੱਧੀ ਜੀ ਗੱਲ ਹੈ ਹਨਾ। ਤੇ ਫਿਰ ਤੁਹਾਡੀ ਉਹੀ ਗੱਲ ਹਨਾ, ਮੈਂ ਤਾਂ ਹੈਰਾਨ ਆ ਤੁਹਾਡੇ ਤੇ। ਹੁਣ ਤੁਸੀਂ ਨਾ ਐਂ ਕਰਿਆ ਕਰੋ ਬਈ, ਸਵੇਰੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਜਿੰਨਾ ਮੈਂ ਕੰਮ ਕਰਦੀ ਹੁੰਦੀ ਹਾਂ, ਸਾਡੇ ਘਰੇ ਆ ਕੇ ਬਹਿ ਜਾ ਕਰੋ, ਕੰਮ ਕਰਕੇ ਦੇਖ ਜਾ ਕਰੋ ਵੀ ਇਹ ਕੰਮ ਬੰਦਾ ਕਿੰਨਾ ਕੁ ਕਰਦਾ, ਸਾਰਾ ਕੰਮ ਕਰਦਾ। ਨਾਲੇ ਸ਼ਾਮ ਨੂੰ, ਠੀਕ ਹੈ, ਤੇ ਵੀ ਕੌਣ ਕੀ ਕਰਦਾ। ਨਾਲੇ ਬੱਚਾ ਨਾ ਮੇਰੇ ਨਾਲ ਆਉਂਦਾ ਸਵੇਰ ਤੋਂ ਲੈ ਕੇ ਸ਼ਾਮ ਨੂੰ, ਮੈਂ ਨਾਲ ਲੈ ਕੇ ਜਾਂਦੀ ਹਾਂ ਜੁਝਾਰ ਨੂੰ ਆਪਦੇ, ਸਾਰਾ ਦਿਨ ਮੈਂ ਆਪਦੇ ਕੋਲ ਹੀ ਰੱਖਦੀ ਆਂਗੀ। ਤੇ ਰਹੀ ਗੱਲ ਘਰ ਦੇ ਕੰਮ ਦੀ, ਘਰ ਦਾ ਕੰਮ ਮੈਂ ਹੀ ਕਰਦੀ ਹਾਂ, ਠੀਕ ਹੈ। ਸਾਡੇ ਮੰਮੀ ਪਹਿਲਾਂ ਕਰਦੇ ਸੀ, ਬਟ ਹੁਣ ਅਸੀਂ ਕਰਨ ਨਹੀਂ ਦਿੰਦੇ ਮੰਮੀ ਨੂੰ, ਕਿਉਂਕਿ ਮੰਮੀ ਤੋਂ ਹੁਣ ਹੁੰਦਾ ਨਹੀਂ ਹੈਗਾ। ਸਾਡੇ ਮੰਮੀ ਨੇ ਆਪਣੀ ਮਰਜ਼ੀ ਨਾਲ ਕੰਮ ਕੀਤਾ ਜਿੰਨਾ ਟਾਈਮ ਕੀਤਾ, ਹੁਣ ਉਹਨਾਂ ਤੋਂ ਨਹੀਂ ਹੁੰਦਾ ਤਾਂ ਹੁਣ ਅਸੀਂ ਆਪ ਕਰਦੇ ਹਾਂ, ਆਪਦੀ ਮਰਜ਼ੀ ਨਾਲ ਕਰਦੇ ਹਾਂ, ਠੀਕ ਹੈ। ਤਾਂ ਸਾਡੀ ਤੁਸੀਂ ਬਾਹਲੀ ਟੈਨਸ਼ਨ ਨਾ ਲਿਆ ਕਰੋ, ਐਡਾ ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੁਹਾਨੂੰ ਕੁਝ ਪਤਾ ਹੀ ਨਹੀਂ ਹੈਗਾ। ਜਿਹਨੂੰ ਕੁਝ ਪਤਾ ਨਹੀਂ ਹੁੰਦਾ ਉਹਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਟੈਨਸ਼ਨ ਉਹਨੂੰ ਲੈਣੀ ਚਾਹੀਦੀ ਹੈ ਜਿਹਨੂੰ ਕੁਝ ਪਤਾ ਹੋਵੇ, ਠੀਕ ਹੈ ਜੀ। Thank you so much. ਤੇ ਬਾਕੀ ਬਈ ਦੱਸ ਦਿਓ ਕੁੜੀਓ, ਜਿੰਨਾ ਜਿੰਨਾਂ ਨੂੰ ਸਾਡੀਆਂ ਨੌਲੇਜ ਵਾਲੀਆਂ ਵੀਡੀਓਜ਼ ਤੋਂ ਕੋਈ ਫਾਇਦਾ ਹੁੰਦਾ ਤਾਂ ਅਸੀਂ ਬਣਾ ਦਿਆ ਕਰਾਂਗੇ ਬਈ, ਨਹੀਂ ਫਾਇਦਾ ਹੁੰਦਾ ਤਾਂ ਵੀ ਦੱਸ ਦਿਆ ਕਰੋ, ਅਸੀਂ ਨਾ ਬਣਾਇਆ ਕਰਾਂਗੇ, ਠੀਕ ਹੈ ਕਿ ਨਹੀਂ ਬੇਅੰਤ ਬਈ? ਕਿਉਂਕਿ ਅਸੀਂ ਵੀ ਤੁਹਾਡੇ ਲਈ ਬਣਾਉਣੇ ਆ ਵੀਡੀਓਜ਼, ਕਿ ਨਹੀਂ? ਹਾਂ, ਤੇ ਬਾਕੀ ਇੱਕ ਕੁੜੀ ਨੇ ਕਿਹਾ ਸੀਗਾ ਵੀ ਗੋਲ ਘੇਰੇ ਵਾਲਾ ਜਿਹੜੀ ਆਪਾਂ ਸ਼ਰਟ ਬਣਾਉਣੇ ਆ ਤੇ POCKET ਵਾਲੀ ਸ਼ਰਟ, ਉਹਦੇ ਬਾਰੇ ਮਾੜਾ ਜਿਹਾ ਆਪਾਂ ਡਿਟੇਲ ਦੇ ਵਿੱਚ ਦੱਸਣਾ ਸੀਗਾ, ਤਾਂ ਉਹ ਜ਼ਰੂਰ ਤੁਹਾਡੇ ਨਾਲ ਆਪਾਂ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਦੱਸ ਦਿੰਨੇ ਆ। ਮੈਂ ਅੱਜ ਲੈ ਕੇ ਵੀ ਆਈ ਆ POCKET ਵਾਲੀ ਸ਼ਰਟ, ਠੀਕ ਹੈ, ਵੀ ਉਹਦਾ ਘੇਰਾ ਵਗੈਰਾ ਕਿੰਨਾ ਕੁ ਰੱਖਦੇ ਆ ਅਸੀਂ, ਕਿੱਦਾਂ ਉਹਨੂੰ ਡਿਜ਼ਾਈਨ ਕਰਦੇ ਆ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ, ਕੋਈ ਇਸ਼ੂ ਨਹੀਂ ਹੈਗਾ, ਕਿੱਦਾਂ ਵੀ ਉਹਦੀ ਕਟਿੰਗ ਹੁੰਦੀ ਆ, ਠੀਕ ਹੈ। ਲਓ ਬਈ, ਤੁਹਾਡੀ ਸਾਰਿਆਂ ਦੀ ਡਿਮਾਂਡ ਸੀਗੀ ਵੀ ਅਸੀਂ ਤੁਹਾਡੇ ਨਾਲ ਹਨਾ POCKET ਵਾਲੀ ਜਿਹੜੀ ਸ਼ਰਟ ਆ ਉਹ ਸਾਂਝੀ ਕਰੀਏ। ਸੌਰੀ, ਪਹਿਲਾਂ ਥੋੜਾ ਜਿਹਾ ਅਸੀਂ ਹਾਈਪਰ ਹੋ ਗਏ ਸੀਗੇ, ਕਿਉਂਕਿ ਲੋਕ ਕਮੈਂਟ ਹੀ ਇਦਾਂ ਦਾ ਕਰਦੇ ਹੁੰਦੇ ਆ ਹਨਾ, ਵੀ ਐਂ ਲੱਗਦਾ ਹੁੰਦਾ ਵੀ ਯਾਰ ਇਹ ਕਮੈਂਟ ਦੀ ਵੀ ਜ਼ਰੂਰਤ ਹੈ ਨਹੀਂ ਸੀਗੀ ਕਰਨ ਦੀ, ਵੀ ਲੋੜ ਨਹੀਂ ਸੀਗੀ ਇਹ ਕਰਨ ਦੀ ਤੁਹਾਨੂੰ ਹਨਾ। ਤੇ ਕਮੈਂਟ ਹੋਰ ਵੀ ਬਹੁਤ ਆਉਂਦੇ ਹੁੰਦੇ ਆ, ਬਟ ਆਪਾਂ ਮੈਂ ਇਗਨੋਰ ਕਰ ਦਿੰਦੀ ਹੁੰਦੀ, ਕਿਉਂਕਿ ਨਾ ਤਾਂ ਆਪਾਂ ਕਦੇ ਗਲਤ ਪੋਸਟ ਕੀਤਾ ਕੁਛ ਇਦਾਂ ਦਾ ਹਨਾ ਵੀ ਜਿਹੜਾ ਕਿਸੇ ਨੂੰ ਐਵੇਂ ਕਮੈਂਟ ਕਰਨਾ ਪਵੇ। ਤੇ ਬਾਕੀ ਚਲੋ ਜਿਹਦੀ ਜਿੰਨੀ ਕੁ ਸੋਚ ਅਗਲਾ ਉਨੀ ਕੁ ਵਰਤ ਲੈਂਦਾ ਹਨਾ। ਬਾਕੀ ਜਿਹਦੀ ਜਿੰਨੀ ਕੁ ਸੋਚ ਹੁੰਦੀ ਆ ਬਈ ਅਗਲਾ ਵਰਤ ਲੈਂਦਾ ਹਨਾ। ਚਲੋ ਮੈਂ ਤਾਂ ਆਪਦੇ ਚਾਹਣ ਵਾਲਿਆਂ ਵਾਸਤੇ ਬਣਾਉਣੀ ਆ, ਜਿਹੜੀਆਂ ਕੁੜੀਆਂ ਨੂੰ ਮੇਰੀ ਵੀਡੀਓਜ਼ ਤੋਂ ਕੁਝ ਪੋਜ਼ੀਟਿਵਿਟੀ ਮਿਲਦੀ ਆ, ਕੁਛ ਸਿੱਖਣ ਨੂੰ ਮਿਲਦਾ, ਉਹਨਾਂ ਲਈ ਬਣਾ ਲੈਂਦੀ ਆ। ਨਹੀਂ ਤਾਂ ਦੇਖੋ ਦੁਨੀਆ ਤੇ ਕਾਫੀ ਲੋਕ ਇਦਾਂ ਦੇ ਹੈਗੇ ਨੇ ਜਿਨ੍ਹਾਂ ਨੂੰ ਮੇਰੇ ਨਾਲੋਂ ਵੱਧ ਨੌਲੇਜ ਆ। ਮੈਨੂੰ ਜਿੰਨੀ ਕੁ ਹੈਗੀ ਆ ਮੈਂ ਉਨੀ ਕੁ ਸ਼ੇਅਰ ਕਰ ਲੈਂਦੀ ਆ। ਮੈਂ ਵੀ ਬਹੁਤ ਕੁਝ ਸਿੱਖ ਰਹੀ ਹਾਂ ਹਜੇ, ਕਿਉਂਕਿ ਜ਼ਿੰਦਗੀ ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਾਂ ਸਿੱਖਦੇ ਹੀ ਰਹਿਣਾ, ਕਿਤੇ ਵੀ ਜਾ ਕੇ ਆਪਣਾ ਖਤਮ ਨਹੀਂ ਹੁੰਦਾ ਵੀ ਹਾਂ ਬਈ ਹੁਣ ਆਪਾਂ ਪਰਫੈਕਟ ਹੋ ਗਏ, ਆਪਾਂ ਨੂੰ ਸਿੱਖਣ ਦੀ ਜ਼ਰੂਰਤ ਨਹੀਂ, ਹਮੇਸ਼ਾ ਬੰਦਾ ਸਿੱਖਦਾ ਹੀ ਰਹਿੰਦਾ, ਠੀਕ ਹੈ। ਆਜੋ ਵੀਰਪਾਲ।
ਲਓ ਜੀ, ਸਭ ਤੋਂ ਪਹਿਲਾਂ ਤਾਂ ਬਈ ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ, ਵੀਰਪਾਲ ਆਪਣੀ ਵੀਡੀਓ ਬਣਾਊਗੀ, ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਇੱਕ ਤਾਂ ਇਹਦੇ ਵਿੱਚ ਜਿਹੜਾ ਵੀ ਅਸੀਂ ਗੋਲ ਘੇਰੇ ਵਾਲਾ ਕੁੜਤਾ ਬਣਾਉਣੇ ਆ, POCKET ਵਾਲਾ ਕੋਈ ਵੀ ਅਸੀਂ ਕੁੜਤਾ ਬਣਾਉਣੇ ਆ, ਉਹਦੇ ਵਿੱਚ ਅਸੀਂ ਜਿਹੜੀਆਂ ਪਲੇਟਸ ਨੇ ਉਹ ਨਹੀਂ ਪਾਉਂਦੇ। ਤੇ ਇੱਕ ਕੁੜੀ ਨੇ ਸਵਾਲ ਵੀ ਕੀਤਾ ਸੀ ਵੀ ਦੀਦੀ ਤੁਸੀਂ ਜਿਹੜਾ ਪਾਕਿਸਤਾਨੀ ਕੁੜਤਾ ਬਣਾਉਣੇ ਹੋ ਵੀ ਉਹਦੇ ਵਿੱਚ ਪਲੇਟਸ ਪਾਉਣੇ ਹੋ? ਨਹੀਂ ਵੀਰੇ, ਉਹਦੇ ਵਿੱਚ ਪਲੇਟਸ ਮਤਲਬ ਪਲੋਈਆਂ ਨਹੀਂ ਪੈਂਦੀਆਂ ਹੈਗੀਆਂ, ਠੀਕ ਹੈ, ਉਹਦੇ ਵਿੱਚ ਅਸੀਂ ਪਲੇਟਸ ਨਹੀਂ ਪਾਉਂਦੇ। ਤੇ ਇੱਕ ਨਾਰਮਲ ਲੈਂਥ ਨਾਲੋਂ ਵੀਰੇ ਜਿਹੜੀ ਗੋਲ ਘੇਰੇ ਵਾਲੀ ਸ਼ਰਟ ਹੁੰਦੀ ਆ, ਉਹਦੀ ਜਿਹੜੀ ਅਸੀਂ ਲੈਂਥ ਆ, ਠੀਕ ਹੈ, ਉਹ ਅਸੀਂ ਘੱਟ ਰੱਖਦੇ ਆ, ਠੀਕ ਹੈ, ਮਤਲਬ ਗੋਡਿਆਂ ਕੁ ਤੱਕ ਰੱਖਦੇ ਹੁੰਨੇ ਆ। ਤੇ ਜਿਹੜੀ ਇਹਦੇ ਆਪਾਂ ਗੋਲ ਘੇਰੇ ਵਾਲਾ ਇਹ ਬਣਾਇਆ ਹੈਗਾ, ਇਹ ਪ੍ਰੋਪਰ ਗੋਲ ਨਹੀਂ ਬਣਾਇਆ, ਯੂ ਸ਼ੇਪ ਬਣਿਆ ਹੋਇਆ ਹੈਗਾ, ਠੀਕ ਹੈ, ਯੂ ਸ਼ੇਪ ਬਣਿਆ ਹੋਇਆ ਹੈਗਾ ਇਹ ਜਿਹੜਾ ਸੂਟ ਹੈ, ਠੀਕ ਹੈ। ਤੇ ਬਾਕੀ ਬਈ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਵੀ ਆਪਾਂ ਇਹਨੂੰ, ਠੀਕ ਹੈ, ਰੇਵ ਲੀਰ ਲਾ ਕੇ ਫਿਰ ਆਪਾਂ ਮੋੜਦੇ ਹੁੰਨੇ ਆ। ਉਹਦੇ ਨਾਲ ਕੀ ਹੈ, ਤੁਸੀਂ ਦੇਖ ਸਕਦੇ ਹੋ ਵੀ ਸਫਾਈ ਬਹੁਤ ਆਉਂਦੀ ਆ ਮੋੜਨ ਵੇਲੇ, ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਵੀ ਇਦਾਂ ਰੇਵ ਰੇਵ ਕੱਟ ਕੇ ਲੀਰ ਲਗਾ ਕੇ, ਠੀਕ ਹੈ, ਚਾਰੇ ਪਾਸੇ ਫਿਰ ਮੋੜਿਆ ਕਰੋ, ਫਿਰ ਸਫਾਈ ਹੈ ਜਿਹੜੀ ਉਹ ਜ਼ਿਆਦਾ ਆਉਂਦੀ ਆ ਤੇ ਆਪਾਂ ਨੂੰ ਫਿਰ ਤਰਪਾਈ ਕਰਨ ਵੇਲੇ ਵੀ ਦਿੱਕਤ ਨਹੀਂ ਆਉਂਦੀ, ਪ੍ਰੋਬਲਮ ਨਹੀਂ ਆਉਂਦੀ ਕੋਈ, ਠੀਕ ਹੈ। ਤੇ ਬਾਕੀ ਜਿਹੜੀ ਇਹ ਸ਼ਰਟ ਹੁੰਦੀ ਆ ਨਾ, ਜਿਹਦੇ ਆਪਾਂ ਪਲੋਈਆਂ ਨਹੀਂ ਪਾਉਂਦੇ ਅਸੀਂ, ਆਪਾਂ ਨਹੀਂ ਕਹਿੰਦੀ ਮੈਂ, ਕਿਉਂਕਿ ਹਰ ਇੱਕ ਬੰਦੇ ਦਾ ਅਲੱਗ-ਅਲੱਗ ਰਿਵਿਊ ਹੁੰਦਾ। ਜਿਹਦੇ ਅਸੀਂ ਪਲੋਈਆਂ ਨਹੀਂ ਪਾਉਂਦੇ, ਥੋੜਾ ਲੂਜ਼ ਰੱਖਦੇ ਆ, ਉਹਦਾ ਅਸੀਂ ਤੀਰਾ ਵੀ ਨਾਰਮਲ ਤੀਰੇ ਨਾਲੋਂ ਇੱਕ ਡੇਢ ਇੰਚ ਵੱਧ ਰੱਖਦੇ ਹਾਂ, ਠੀਕ ਹੈ। ਤੇ ਬਾਕੀ ਬਈ ਰਹੀ ਗੱਲ ਵੀ POCKET ਆ ਜਿਹੜੀ, ਉਹ ਅਸੀਂ ਕਿੱਦਾਂ ਕਿੰਨੇ ਇੰਚ ਤੇ ਕਿਵੇਂ ਲਗਾਉਣੇ ਆ। ਕਈ ਕੁੜੀਆਂ ਦਾ ਸਵਾਲ ਸੀ ਵੀ ਦੀਦੀ ਸਾਡੇ ਤੋਂ POCKET ਨਾ ਉੱਚੀ ਨੀਵੀਂ ਲੱਗ ਜਾਂਦੀ ਆ। ਜਿੱਦਾਂ ਹੁਣ ਬਈ ਤੁਹਾਡੀ ਜਿਹੜੀ ਸ਼ਰਟ ਆ, ਜਿਵੇਂ ਹੁਣ ਸ਼ਰਟ ਦੀ ਲੰਬਾਈ ਤੁਸੀਂ ਰੱਖੀ ਆ ਤਰਤਾਲੀ ਇੰਚ, ਠੀਕ ਹੈ, ਤਰਤਾਲੀ ਇੰਚ ਤੁਸੀਂ ਸ਼ਰਟ ਦੀ ਲੰਬਾਈ ਰੱਖੀ ਆ, ਉਹਦੀ ਸਾਈਡ ਸੀਨ ਰੱਖੀ ਆ ਤੁਸੀਂ ਸੋਲਾਂ ਇੰਚ। ਜੇ ਤੁਸੀਂ ਸਾਈਡ ਇੰਚ ਸੋਲਾਂ ਇੰਚ ਰੱਖੀ ਆ ਨਾ, ਸਾਈਡ ਸੀਨ ਜੇ ਤੁਸੀਂ ਸੋਲਾਂ ਇੰਚ ਰੱਖੀ ਆ, ਤਾਂ ਵੀਰੇ ਤੁਹਾਡੀ ਜਿਹੜੀ POCKET ਆ ਉਹ ਸੱਤ ਸਾਢੇ ਸੱਤ ਇੰਚ ਤੋਂ ਸਟਾਰਟ ਹੋਊਗੀ, ਠੀਕ ਹੈ। ਜੇ ਤੁਹਾਡੀ ਆਹ ਵਾਲੀ ਸਾਈਡ ਸੀਨ ਸੋਲਾਂ ਇੰਚ ਰੱਖੀ ਆ ਤੁਸੀਂ, ਤਾਂ ਜਿਹੜੀ POCKET ਆ ਤੁਹਾਡੀ ਉਹ ਸਾਢੇ ਸੱਤ ਇੰਚ ਤੋਂ ਸਟਾਰਟ ਹੋਊ। ਸਾਢੇ ਸੱਤ ਇੰਚ ਤੋਂ ਸਟਾਰਟ ਹੋ ਕੇ ਆਪਣੀ POCKET ਕਿੰਨੀ ਕਿੰਨੀ ਲੰਬੀ ਅਸੀਂ POCKET ਲਗਾਉਣੇ ਆ? ਅਸੀਂ ਲਗਾਉਣੇ ਆ ਬਈ ਸਾਢੇ ਪੰਜ ਇੰਚ ਦੀ ਜਾਂ ਛੇ ਇੰਚ ਦੀ। ਸਾਢੇ ਪੰਜ ਜਾਂ ਛੇ ਇੰਚ ਦੀ POCKET ਲਗਾ ਕੇ ਉਸ ਤੋਂ ਬਾਅਦ ਅਸੀਂ ਤਿੰਨ ਇੰਚ ਤਿੰਨ ਇੰਚ ਦੀ ਜਗ੍ਹਾ ਛੱਡ ਕੇ ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਚੌਕ ਆ ਉਹ ਸਟਾਰਟ ਹੁੰਦੇ। ਮਤਲਬ ਆਪਣੀ ਸਾਈਡ ਸੀਨ ਦੇ ਵਿੱਚ ਵਿੱਚ ਹਾਫ ਦੇ, ਮਤਲਬ ਕਿ ਸੈਂਟਰ ਜਿਹਦੇ ਵਿੱਚ ਅਸੀਂ ਜਿਹੜੀ ਆਪਣੀ ਪਾਕਟ ਆ ਉਹ ਲਗਾਉਣੇ ਆ, ਠੀਕ ਹੈ। ਪਾਕਟ ਦੀ ਲੰਬਾਈ ਹੈ ਜਿਹੜੀ ਉਹ ਅਸੀਂ ਸਾਢੇ ਕੁ ਪੰਜ ਇੰਚ ਰੱਖਦੇ ਆ, ਐਨੀ ਸਾਢੇ ਕੁ ਪੰਜ ਇੰਚ। ਜਿਹੜੀ ਅਸੀਂ ਗੋਲਾਈ ਉਹਦੇ ਵਿੱਚੋਂ ਮੋੜਦੇ ਆ, ਠੀਕ ਹੈ, ਉਹ ਅਸੀਂ ਇੱਕ ਇੰਚ ਦੀ ਚੌੜਾਈ ਰੱਖ ਕੇ ਮੋੜਦੇ ਆ ਅਸੀਂ ਆਪਦੇ ਕੁੜਤਿਆਂ ਤੇ, ਜਿੰਨੇ ਸਾਡੇ ਕੁੜਤੇ ਆ। ਤੁਸੀਂ ਕਹਿੰਦੇ ਹੋ ਵੀ ਤੁਹਾਡੀ ਪਾਕਟ ਸੋਹਣੀ ਲੱਗੀ ਹੁੰਦੀ ਆ, ਉਹ ਅਸੀਂ ਇੱਕ ਇੰਚ ਦੀ ਗੋਲਾਈ ਰੱਖ ਕੇ ਮੋੜਦੇ ਆ, ਠੀਕ ਹੈ। ਤੇ ਜਿਹੜੀ ਸਾਡੀ ਪਾਕਟ ਹੈ ਉਹ ਜਿੱਥੇ ਆਪਾਂ ਚੌਕ ਆਪਣਾ ਫਿਨਿਸ਼ ਹੁੰਦਾ, ਚੌਕ ਤੋਂ ਲੈ ਕੇ, ਠੀਕ ਹੈ, ਜਿੱਥੋਂ ਤੱਕ ਆਪਾਂ ਰੱਖਦੇ ਆਂਗੇ, ਚੌਕ ਤੋਂ ਲੈ ਕੇ ਜਿੱਥੋਂ ਤੱਕ ਆਪਾਂ ਰੱਖਦੇ ਹਾਂ, ਦੇਖੋ ਅੱਠ ਇੰਚ ਤੱਕ ਇੱਥੋਂ ਬਣਿਆ, ਸਾਈਡ ਸੀਨ ਬਣੀ ਆ ਸੋਲਾਂ ਇੰਚ ਤਿਆਰ। ਮਤਲਬ ਹਾਫ ਸੈਂਟਰ ਕਰ ਲਿਓ, ਸੈਂਟਰ ਦੇ ਵਿੱਚ ਨਿਸ਼ਾਨ ਲਗਾ ਲਿਓ, ਉੱਥੋਂ ਸਟਾਰਟ ਹੋ ਜੂਗੀ। ਉਸ ਤੋਂ ਬਾਅਦ ਉੱਥੋਂ ਸਟਾਰਟ ਕਰਕੇ ਛੇ ਇੰਚ ਦੀ ਪਾਕਟ ਆ ਜਿਹੜੀ ਲਗਾਇਓ ਤੁਸੀਂ, ਤੁਹਾਡੀ ਪਾਕਟ ਬਿਲਕੁਲ ਸਹੀ ਲੱਗੂਗੀ, ਠੀਕ ਹੈ। ਇੰਚ ਕਿੰਨੇ ਦੇ ਹਿਸਾਬ ਲਾਉਣੀ ਆ, ਉਹ ਕੱਪੜਾ ਹੁੰਦਾ ਬਾਈ ਵੱਧ ਘੱਟ, ਜਿੰਨਾ ਤੁਸੀਂ ਕੱਪੜਾ ਦੇਖੋ, ਅਸੀਂ ਤਾਂ ਜ਼ਿਆਦਾ ਕੱਪੜਾ ਰੱਖਦੇ ਹਾਂ, ਸਾਡੇ ਕੋਲ ਕੱਪੜਾ ਵਾਧੂ ਹੁੰਦਾ ਇਹਦੇ ਨਾਲ ਦੇ, ਕਿਉਂਕਿ ਸੂਟ ਅਸੀਂ ਸਿਉਂਦੇ ਰਹਿੰਦੇ ਹਾਂ, ਸਾਡੇ ਕੋਲ ਲੀਰਾਂ ਪਈਆਂ ਹੁੰਦੀਆਂ ਨੇ, ਤਾਂ ਆਪਦਾ ਉਸ ਹਿਸਾਬ ਨਾਲ ਵੀ ਤੁਹਾਡਾ ਫੋਨ ਵਿੱਚ ਪੈ ਜੇ। ਜਿਵੇਂ ਹੁਣ ਸਾਡੀ ਪਾਕਟ ਆ, ਇਹ ਪਾਕਟ ਅਸੀਂ ਬਹੁਤ ਖੁੱਲੀ ਡੁੱਲੀ ਬਣਾਈ ਹੋਈ ਆ ਪ੍ਰੋਪਰ, ਘੱਟੋ ਘੱਟ ਡੇਢ ਗਿੱਠ ਦੀ ਪਾਕਟ ਅਸੀਂ ਲਾਉਣੇ ਆ, ਠੀਕ ਆ, ਜਿਹਦੇ ਵਿੱਚ ਫੋਨ ਵੀ ਪੈ ਜੇ, ਜੇ ਚਾਬੀ ਚੁਬੀ ਪਾਉਣੀ ਆ ਉਹ ਵੀ ਪੈ ਜੇ, ਤੇ ਇੱਕ ਵੀ ਸਾਡੀ ਪਾਕਟ ਆ ਜਿਹੜੀ ਉਹ ਰੁਕੇ ਵੀ ਨਾ, ਠੀਕ ਆ, ਕੁਛ ਚੀਜ਼ ਬਾਹਰ ਨਾ ਡਿੱਗੇ, ਠੀਕ ਹੈ। ਤੇ ਤੁਸੀਂ ਇਹਨੂੰ ਆਪਾਂ ਗੀਜਾ ਵੀ ਕਹਿ ਦਿੰਦੇ ਆ, ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਗੀਜਾ ਵੀ ਕਹਿ ਦਿੰਦੇ ਆ। ਤੇ ਜਿਹੜੀ ਬਾਈ ਅਸੀਂ ਇਹਦੀ ਫਿਟਿੰਗ ਰੱਖਦੇ ਹੁੰਦੇ ਆ ਗੋਲ ਘੇਰੇ ਵਾਲੇ ਕੁੜਤੇ ਦੀ, ਹੈ ਨਾ, ਪਾਕਟ ਵਾਲੇ ਕੁੜਤੇ ਦੀ ਜਿਹੜੀ ਅਸੀਂ ਫਿਟਿੰਗ ਰੱਖਦੇ ਆ, ਉਹ ਅਸੀਂ ਨਾਰਮਲ ਸੂਟ ਨਾਲੋਂ ਇੱਕ ਇੱਕ ਇੰਚ ਲੂਜ਼ ਰੱਖਦੇ ਆ। ਮਤਲਬ ਇਹਨੂੰ ਪਾਕਿਸਤਾਨੀ ਕੁੜਤਾ ਵੀ ਨਹੀਂ ਬਣਾਉਂਦੇ ਅਸੀਂ, ਜ਼ਿਆਦਾ ਲੂਜ਼ ਨਹੀਂ ਰੱਖਦੇ। ਨਾਰਮਲ ਸੂਟ ਫਿਟਿੰਗ ਵਾਲੇ ਸੂਟ ਨਾਲੋਂ ਅਸੀਂ ਇੱਕ ਇੱਕ ਇੰਚ ਲੂਜ਼ ਰੱਖਦੇ ਆ। ਇੱਕ ਮਿੰਟ ਗਾਇਸ। ਤੇ ਬਾਕੀ ਬਈ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਅਸੀਂ ਨੈਕ ਬਣਾਉਣੇ ਹੁੰਦੇ ਆ, ਜਿਹਦੇ ਅਸੀਂ ਪਲੋਈਆਂ ਨਹੀਂ ਪਾਉਂਦੇ, ਜਿਹੜਾ ਸ਼ਾਰਟ ਨੈਕ ਬਣਾਉਣੇ ਹੁੰਦੇ ਆ, ਉਹ ਅਸੀਂ ਬਈ ਵੈਸੇ ਤਾਂ ਅਕੋਰਡਿੰਗ ਟੂ ਕਲਾਇੰਟ, ਜਿੱਦਾਂ ਕਲਾਇੰਟ ਕਹਿ ਕੇ ਜਾਂਦੇ ਆ ਵੀ ਇੰਨਾ ਕੁ ਬਣਾਉਣਾ, ਬਟ ਮੈਂ ਜਿਹੜਾ ਆਲਮੋਸਟ ਰੱਖਦੀ ਆ, ਜਿੰਨਾ ਕੁ ਮੇਰੇ ਨਾਪੇ ਵਾਲੇ ਸੂਟ ਆਉਂਦੇ ਆ ਜਾਂ ਮੇਰੀ ਲੈਂਥ ਵਾਲੇ ਸੂਟ ਆਉਂਦੇ ਆ, ਸਾਢੇ ਚਾਰ ਜਾਂ ਸਾਢੇ ਪੰਜ ਇੰਚ ਬਸ। ਅਸੀਂ ਸਾਢੇ ਚਾਰ ਜਾਂ ਸਾਢੇ ਪੰਜ ਇੰਚ ਰੱਖਦੇ ਆ। ਤੇ ਹੁਣ ਭੈਣੋ ਇੱਕ ਗਲਤੀ ਹੋਰ ਨਾ ਕਰ ਲਿਓ ਵੀ ਤੁਸੀਂ ਜੇਬ ਲਾਉਣ ਵੇਲੇ ਕਹੋ ਵੀ ਅਸੀਂ ਸਾਈਡ ਸੀਨ ਸੋਲਾਂ ਰੱਖ ਕੇ ਅੱਠ ਤੇ, ਨਹੀਂ। ਜੇ ਤੁਹਾਡੀ ਸਾਈਡ ਸੀਨ ਤੇਰਾਂ, ਜੇ ਤੁਸੀਂ ਸਾਈਡ ਸੀਨ ਰੱਖੋਗੇ ਚੌਦਾਂ, ਠੀਕ ਆ, ਤਾਂ ਤੁਸੀਂ ਸੱਤ ਤੇ ਰੱਖੋਗੇ। ਤੇ ਇੱਕ ਗੱਲ ਹੋਰ, ਜਿਹੜੀ ਇਹਦੀ ਸਾਈਡ ਸੀਨ ਹੋਊਗੀ ਉਹ ਨਾਰਮਲ ਫਿਟਿੰਗ ਵਾਲੇ ਸੂਟ ਨਾਲੋਂ ਦੋ ਇੰਚ ਵੱਧ ਰੱਖਿਓ। ਜਿਵੇਂ ਮੇਰੀ ਨਾਰਮਲ ਸਾਈਡ ਸੀਨ ਤੇਰਾਂ ਹੁੰਦੀ ਆ, ਤਾਂ ਮੈਂ ਕੁੜਤੇ ਵਾਲੇ ਜਿਹੜਾ ਮੇਰਾ ਪਾਕਟ ਵਾਲਾ ਕੁੜਤਾ ਬਣਾਉਣੀ ਆ, ਉਹਦੀ ਸਾਈਡ ਸੀਨ ਮੈਂ ਪੰਦਰਾਂ ਰੱਖਦੀ ਆ। ਤਾਂ ਜੇ ਮੈਂ ਸਾਈਡ ਸੀਨ ਪੰਦਰਾਂ ਰੱਖੂੰਗੀ ਤਾਂ ਮੈਂ ਪਾਕਟ ਜਿਹੜੀ ਕਿੱਥੋਂ ਸਟਾਰਟ ਕਰੂੰਗੀ, ਸਾਢੇ ਸੱਤ ਇੰਚ ਤੋਂ ਸਟਾਰਟ ਕਰੂੰਗੀ, ਠੀਕ ਹੈ ਬਾਈ।
ਤੇ ਜੇ ਤੁਸੀਂ ਨਾਰਮਲ ਫਿਟਿੰਗ ਵਾਲੇ ਸੂਟ ਦੀ ਸਾਈਡ ਸੀਨ ਆ ਜਿਹੜੀ, ਜੇ ਤੁਸੀਂ ਚੌਦਾਂ ਰੱਖਦੇ ਹੋ, ਤਾਂ ਜਿਹੜਾ ਆਹ ਵਾਲਾ ਸੂਟ ਹੋਊਗਾ ਤੁਹਾਡਾ ਗੋਲ ਘੇਰੇ ਵਾਲਾ, POCKET ਵਾਲਾ, ਉਹਦੀ ਸਾਈਡ ਸੀਨ ਜਿਹੜੀ ਹੈਗੀ ਆ ਤੁਸੀਂ ਸੋਲਾਂ ਰੱਖਿਓ ਬਈ। ਸੋਲਾਂ ਰੱਖ ਕੇ ਫਿਰ ਤੁਸੀਂ ਸੈਂਟਰ ਦੇ ਵਿੱਚ ਨਿਸ਼ਾਨ ਲਗਾਇਓ ਆਪਦੀ POCKET ਦਾ। ਆਪਾਂ ਹਾਫ ਕਰ ਲੈਂਦੇ ਹੁੰਦੇ ਆ, ਠੀਕ ਹੈ। ਸਾਈਡ ਸੀਨ ਤੋਂ ਲੈ ਕੇ ਚਾਕ ਤੱਕ ਆਪਾਂ ਹਾਫ ਕਰ ਲੈਂਦੇ ਹੁੰਦੇ ਆ। ਹਾਫ ਤੇ ਜਿਹੜੀ ਆਪਣੀ POCKET ਆ ਉਹ ਸਟਾਰਟ ਹੋ ਜਾਂਦੀ ਹੁੰਦੀ ਹੈ, ਠੀਕ ਹੈ ਬਾਈ। ਤੇ ਬਾਕੀ ਇਹ ਫਿਟਿੰਗ ਵਾਲਾ ਨਹੀਂ ਬਣਦਾ ਹੁੰਦਾ POCKET ਵਾਲਾ। ਇਹਨੂੰ ਤੁਸੀਂ ਨਾਰਮਲ ਜਿਹੜਾ ਫਿਟਿੰਗ ਵਾਲਾ ਸੂਟ ਹੁੰਦਾ ਉਹਦੇ ਨਾਲੋਂ ਉੱਪਰੋਂ ਤਾਂ ਇੱਕ ਇੱਕ ਇੰਚ ਲੂਜ਼ ਕਰ ਲਿਆ ਕਰੋ, ਹਿੱਪ ਕੋਲੋਂ ਦੋ ਇੰਚ ਲੂਜ਼ ਕਰ ਲਿਆ ਕਰੋ, ਠੀਕ ਹੈ। ਬਸ ਆਹੀ ਸੀਗਾ। ਬਾਕੀ ਬੈਲ ਸ਼ੇਪ ਬਾਂਹ ਕਿਹਾ ਸੀ ਤੁਸੀਂ। ਦੇਖੋ ਬਈ ਬਾਂਹ ਦਾ ਕੀ ਹੁੰਦਾਗਾ, ਅਸੀਂ ਜੇ ਫਰੰਟ ਮੂਹਰੀ ਹੈ, ਜਿਵੇਂ ਬੈਲ ਸ਼ੇਪ ਦੀ ਮੂਹਰੀ ਜੇ ਅਸੀਂ ਅੱਠ ਰੱਖੀ ਆ, ਤਾਂ ਉਸ ਤੋਂ ਥੋੜਾ ਜਿਹਾ ਉੱਪਰ ਅਸੀਂ ਰੱਖਾਂਗੇ ਸਾਢੇ ਕੁ ਸੱਤ, ਉਸ ਤੋਂ ਥੋੜਾ ਜਿਹਾ ਉੱਪਰ ਅਸੀਂ ਰੱਖਾਂਗੇ ਫੇਰ ਅੱਠ, ਇੱਥੋਂ ਵੀ ਅੱਠ, ਸਾਢੇ ਕੁ ਸੱਤ, ਫੇਰ ਅੱਠ, ਫਿਰ ਸਾਡੀ ਜਿਹੜੀ ਆਹ ਚੀਜ਼ ਹੈ ਇਹ ਬੈਲ ਸ਼ੇਪ ਇਦਾਂ ਬਾਂਹ ਬਣ ਜਾਂਦੀ ਹੈ, ਠੀਕ ਹੈ। ਇਹ ਸੀਗੀ ਆਪਣੀ POCKET POCKET ਵਾਲੇ ਸੂਟ ਦਾ ਮੈਂ ਤੁਹਾਨੂੰ ਦੱਸਣਾ ਸੀਗਾ। ਬਾਕੀ ਤੁਸੀਂ ਕਹਿੰਦੇ ਸੀ ਵੀ ਦੀਦੀ ਕਟਿੰਗ ਕਰਕੇ ਦਿਖਾਇਆ ਕਰੋ, ਠੀਕ ਹੈ। ਉਹ ਤੁਸੀਂ ਬਈ ਜਿਹਨੇ ਵੀ ਸਿੱਖਣਾ ਸਾਡੇ ਤੋਂ ਤੁਸੀਂ ਕਟਿੰਗ ਸਿੱਖ ਸਕਦੇ ਹੋ, ਠੀਕ ਹੈ। ਕਿਉਂਕਿ ਇਦਾਂ ਵੀਡੀਓ ਤੇ ਤਾਂ ਸਮਝ ਵੀ ਨਹੀਂ ਆਉਂਦਾ। ਮੈਨੂੰ ਲੱਗਦਾ ਵੀ ਆਹ ਵੀਡੀਓ ਤੇ ਵੀ ਜਿਹਨੂੰ ਕਟਿੰਗ ਆਉਂਦੀ ਹੋਊ ਉਹਨੂੰ ਹੀ ਸਮਝ ਲੱਗੂਗਾ, ਜਿਹਨੂੰ ਕਟਿੰਗ ਨਹੀਂ ਆਉਂਦੀ ਸ਼ਾਇਦ ਉਹਨੂੰ ਨਾ ਸਮਝ ਲੱਗੇ। ਬਾਕੀ ਜਿੰਨਾ ਕੁ ਦੇਖੋ ਮੈਂ ਜਿੰਨਾ ਕੁ ਇਹਨਾਂ ਨੂੰ ਦੱਸਦੀ ਹੁੰਦੀ ਆ ਉਨਾ ਕੁ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਆ। ਜ਼ਿਆਦਾ ਮੈਂ ਕਹਿ ਨਹੀਂ ਸਕਦੀ ਕਿਉਂਕਿ ਮੇਰੇ ਨਾਲੋਂ ਵੀ ਜ਼ਿਆਦਾ ਪਤਾ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਟੇਲਰ ਮਾਸਟਰ ਦਾ ਕੰਮ ਕਰਦੀਆਂ ਨੇ ਤੇ ਜਿਨ੍ਹਾਂ ਨੂੰ ਇੰਨੀ ਕੁ ਜ਼ਿਆਦਾ ਨੌਲੇਜ ਆ। ਮੈਂ ਵੀ ਬਹੁਤ ਕੁਝ ਸਿੱਖਦੀ ਆ ਉਹਨਾਂ ਤੋਂ। ਬਸ ਇਹ ਕੀ ਹੁੰਦਾ, ਬਾਕੀ ਸਾਰੀ ਗੱਲ ਡਿਜ਼ਾਈਨਿੰਗ ਦੀ ਹੁੰਦੀ ਹੈ ਵੀਰੇ, ਵੀ ਆਪਣੇ ਮਾਈਂਡ ਦੇ ਵਿੱਚ ਡਿਜ਼ਾਈਨਿੰਗ ਕਿੱਦਾਂ ਦੀ ਚੱਲਦੀ ਆ। ਤੁਸੀਂ ਇੱਕ ਨਾਰਮਲ ਕੱਪੜੇ ਨੂੰ ਡਿਜ਼ਾਈਨ ਕਰਕੇ ਆਪਦੇ ਕਾਰੀਗਰ ਤੋਂ ਬਣਾਉਣਾ ਕਿਵੇਂ ਆ, ਉਹ ਤੇ ਵਰਕ ਕਿੱਦਾਂ ਦਾ ਕਰਾਉਂਗੇ, ਉਹਨੂੰ ਸਟਾਈਲ ਕਿੱਦਾਂ ਕਰੋਗੇ, ਸਾਰੀ ਚੀਜ਼ ਇਸ ਚੀਜ਼ ਤੇ ਡਿਪੈਂਡ ਕਰਦੀ ਆ, ਠੀਕ ਹੈ। ਤਾਂ ਮੈਂ ਤੁਹਾਨੂੰ ਦੱਸਤਾ, ਇਹ ਜਿਹੜਾ ਕੁੜਤਾ ਹੁੰਦਾ ਅਸੀਂ ਇੱਕ ਚੈਸਟ ਕੋਲੋਂ ਇੱਕ ਇੰਚ ਲੂਜ਼ ਕਰਦੇ ਹਾਂ, ਕਮਰ ਕੋਲੋਂ ਇੱਕ ਇੰਚ ਲੂਜ਼ ਕਰਦੇ ਹਾਂ, ਪੇਟ ਕੋਲੋਂ ਡੇਢ ਇੰਚ ਲੂਜ਼ ਕਰਾਂਗੇ ਤੇ ਹਿੱਪ ਕੋਲੋਂ ਅਸੀਂ ਦੋ ਇੰਚ ਲੂਜ਼ ਰੱਖ ਕੇ ਫਿਰ ਅਸੀਂ ਇਹਦੀ ਸਟਿਚਿੰਗ ਕਰਦੇ ਹੁੰਦੇ ਹਾਂ। ਤਾਂ ਫਿਰ ਇਹਦੀ ਜਿਹੜੀ ਫਿਟਿੰਗ ਆ ਜਾਂ ਪ੍ਰੋਪਰ ਜਿੱਦਾਂ ਦਾ ਅਸੀਂ ਚਾਹੁੰਦੇ ਹੁੰਦੇ ਆ ਵੀ ਇਹ ਇਦਾਂ ਦਾ ਦਿਖੇ, ਫਿਰ ਇਹ ਪ੍ਰੋਪਰ ਉਦਾਂ ਦਾ ਬਣਦਾ ਗਾ। ਇਹਦੇ ਅਸੀਂ ਛੋਟੇ ਚੌਕ ਨਹੀਂ ਰੱਖਦੇ ਹੁੰਦੇ, ਚੌਕ ਇਹਦੇ ਨਾਰਮਲ ਰੱਖੇ ਜਾਂਦੇ ਆ, ਨਾ ਬਾਹਲੇ ਵੱਡੇ ਨਾ ਹੀ ਛੋਟੇ, ਮੀਡੀਅਮ ਜਿਹੇ ਚੌਕ ਅਸੀਂ ਇਹਦੇ ਰੱਖਦੇ ਹੁੰਦੇ ਆ, ਠੀਕ ਹੈ। ਤੇ ਜਿਹੜਾ ਇਹਦਾ ਦੁਪੱਟਾ ਸੀ, ਪੌਂਚਾ ਮੈਂ ਤੁਹਾਨੂੰ ਦੱਸ ਦਿੰਨੀ ਆ। ਪੌਂਚੇ ਤੇ ਜਿਹੜਾ ਹੈਗਾ ਪਈ ਅਸੀਂ, ਤੁਸੀਂ ਕਹਿੰਦੇ ਸੀ, ਅਸੀਂ ਨਾ ਹੀ ਤਾਂ ਬੁਕਰਮ ਪਾਉਣੇ ਆ, ਨਾ ਹੀ ਇਹਦੇ ਵਿੱਚ ਪੇਸਟਿੰਗ ਪਾਉਣੇ ਆ। ਜਿੰਨਾ ਤੇ ਅਸੀਂ ਵਰਕ ਕੀਤਾ ਹੁੰਦਾ ਨਾ ਪੌਂਚੇ ਤੇ, ਉਹ ਤੇ ਅਸੀਂ ਹਮੇਸ਼ਾ ਵੀਰੇ ਇਦਾਂ ਨਾ ਤਰਪਾਈ ਕਰਦੇ ਆ। ਦੇਖੋ ਤਰਪਾਈ ਵੀ ਉੱਪਰ ਸਾਡੀ ਦਿਖਦੀ ਨਹੀਂ ਹੈਗੀ, ਉਹ ਤੇ ਅਸੀਂ ਤਰਪਾਈ ਕਰਦੇ ਆ। ਤਰਪਾਈ ਨਾਲ ਜਿਹੜਾ ਹੈਗਾ ਪੌਂਚਾ ਬਹੁਤ ਸੋਹਣਾ ਲੱਗਦਾ, ਵਰਕ ਕੀਤਾ ਹੋਇਆ ਉਹਦੇ ਨਾਲ ਫਿਨਿਸ਼ਿੰਗ ਬੜੀ ਅੱਛੀ ਲੱਗਦੀ ਆ, ਠੀਕ ਹੈ। ਤੁਸੀਂ ਵੀ ਤਰਪਾਈ ਕਰ ਸਕਦੇ ਹੋ ਸਾਡੇ ਵਾਂਗੂ। ਤੁਸੀਂ ਕਹਿੰਦੇ ਹੁੰਦੇ ਹੋ ਨਾ ਦੀਦੀ ਪੌਂਚੇ ਤੇ ਤੁਸੀਂ ਕੀ ਕਰਦੇ ਹੋ, ਪੌਂਚੇ ਤੇ ਅਸੀਂ ਤਰਪਾਈ ਕਰਦੇ ਹਾਂ ਵੀਰੇ, ਠੀਕ ਹੈ। ਤੇ ਆਹ ਵਾਲਾ ਇਹਦਾ ਦੁਪੱਟਾ ਗਾ, ਦੁਪੱਟਾ ਵੀ ਅਸੀਂ ਬੜਾ ਸੋਹਣਾ ਤਿਆਰ ਕੀਤਾ ਸੀ। ਜੇ ਇਦਾਂ ਵੀ ਤੁਸੀਂ ਕਹਿੰਦੇ ਹੋ ਵੀ ਆਹ ਲੇਸਿਸ ਅਸੀਂ ਕਿੱਦਾਂ ਲਗਾਉਣੇ ਆ ਦੁਪੱਟੇ ਤੇ, ਇਹ ਵੀ ਤੁਹਾਨੂੰ ਦੱਸ ਦਾਂਗੇ। ਜਿਹਨੂੰ ਵੀ ਇਸ ਚੀਜ਼ ਦੀ ਵੀ ਚਾਹੀਦੀ ਹੋਈ ਵੀਡੀਓ, ਤਾਂ ਨੈਕਸਟ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਚੀਜ਼ ਵੀ ਸ਼ੇਅਰ ਕਰ ਦਾਂਗੇ, ਠੀਕ ਹੈ। ਇਹਦੇ ਨਾਲ ਸੈਮੀ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਸੀ। ਪੱਲਿਆਂ ਦੇ ਉੱਤੇ ਆਪਾਂ ਆਹ ਡਿਜ਼ਾਈਨਿੰਗ ਕੀਤੀ ਸੀ, ਠੀਕ ਹੈ। ਬਾਟਮ ਤੇ ਵਰਕ ਸੀਗਾ, ਖਾਦੀ ਕਾਟਨ ਦਾ ਕੱਪੜਾ ਸੀਗਾ ਤੇ ਪਾਕਟ ਦੇ ਉੱਪਰ ਵਰਕ ਕੀਤਾ ਸੀਗਾ, ਨੈਕ ਦੇ ਉੱਪਰ ਵਰਕ ਕੀਤਾ ਸੀਗਾ ਤੇ ਬਾਂਹ ਦੇ ਉੱਪਰ ਵਰਕ ਕੀਤਾ ਸੀ। ਬਾਂਹ ਬਣਾਈ ਸੀ ਵੈਲ ਸ਼ੇਪ। ਤਾਂ ਅੱਜ ਮੈਂ ਤੁਹਾਨੂੰ ਦੱਸਦਾ ਵੀ ਪਾਕਟ ਵਾਲੇ ਸੂਟ ਦੀ ਜਿਹੜੀ ਪਾਕਟ ਆ ਉਹ ਆਪਾਂ ਕਿੱਦਾਂ ਲਗਾ ਸਕਦੇ ਹਾਂ, ਠੀਕ ਆ, ਕਿੱਦਾਂ ਸਹੀ ਲੱਗ ਸਕਦੀ ਆ। ਤਾਂ ਅਸੀਂ ਇਸ ਤਰੀਕੇ ਨਾਲ ਲਾਉਣੇ ਆ, ਠੀਕ ਹੈ। ਬਾਕੀ ਬਈ ਹੋਰ ਵੀ ਬਹੁਤ ਤਰੀਕੇ ਹੁੰਦੇ ਆ, ਕਾਫੀ ਭੈਣਾਂ ਨੂੰ ਪਤਾ ਵੀ ਹੋਊਗਾ, ਤਾਂ ਤੁਸੀਂ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਕਿੱਦਾਂ ਲਾਉਣੇ ਹੋ, ਤਾਂ ਜੋ ਜੋ ਵੀ ਮੇਰੀਆਂ ਭੈਣਾਂ ਮੇਰੇ ਕਮੈਂਟ ਰੀਡ ਕਰਦੀਆਂ ਨੇ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਹੋਰ ਕਿਸ ਤਰੀਕੇ ਨਾਲ ਆਪਾਂ ਕਿਵੇਂ ਸਹੀ ਕਰਕੇ ਲਗਾ ਸਕਦੇ ਹਾਂ ਤੇ ਸਾਨੂੰ ਵੀ ਕੋਈ ਸਹੀ ਤਰੀਕਾ ਮਿਲ ਸਕਦਾ ਗਾ, ਠੀਕ ਹੈ। ਤਾਂ ਇਸ ਤੋਂ ਵਧੀਆ ਤਰੀਕਾ ਵੀ ਜਿਨ੍ਹਾਂ ਨੂੰ ਜ਼ਿਆਦਾ ਨੌਲੇਜ ਆ, ਠੀਕ ਹੈ, ਜਿਨ੍ਹਾਂ ਨੂੰ ਮੇਰੇ ਨਾਲੋਂ ਵੱਧ ਨੌਲੇਜ ਆ, ਤਾਂ ਆਪਾਂ ਨੂੰ ਤਾਂ ਕੁਝ ਸਿੱਖਣ ਨੂੰ ਹੀ ਮਿਲਦਾ ਹੁੰਦਾ। ਮੈਂ ਇਸ ਚੀਜ਼ ਲਈ ਕਦੇ ਵੀ ਉਹ ਨਹੀਂ ਕੀਤਾ ਹੈਗਾ। ਤੇ ਇਹ ਵੀਡੀਓ ਸੀਗੀ ਜਿਨ੍ਹਾਂ ਨੂੰ ਮੇਰੀ ਜ਼ਿਆਦਾ ਵਧੀਆ ਸਮਝ ਆਉਂਦੀ ਹੈ ਉਹਨਾਂ ਲਈ ਵੀਡੀਓ ਸੀਗੀ। ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ, ਅਸੀਂ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ, ਠੀਕ ਹੈ। ਅਸੀਂ ਜਿਸ ਤਰੀਕੇ ਨਾਲ ਬਣਾਉਂਦੇ ਹਾਂ ਉਸ ਤਰੀਕੇ ਨਾਲ ਤੁਹਾਨੂੰ ਦੱਸਤਾ। ਤੇ ਚਲੋ ਬਈ ਕਰ ਦੋ ਪੈਕਿੰਗ।
ਹਾਂਜੀ ਗਾਇਜ਼, ਤਾਂ ਇਹ ਸੀਗਾ ਵੀਰੇ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਜਿੰਨੀਆਂ ਵੀ ਮੈਂ ਚੀਜ਼ਾਂ ਤੁਹਾਨੂੰ ਕਹੀਆਂ ਨੇ, ਠੀਕ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ ਨੈਕਸਟ ਵੀਡੀਓ ਦੇ ਨਾਲ। ਜਿੱਦਾਂ ਦੇ ਕਮੈਂਟ ਕਰੋਗੇ ਉਵੇਂ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ। ਬਾਏ ਬਾਏ, ਖੁਸ਼ ਰਹੋ ਬਾਈ ਸਾਰੇ ਜਾਣੇ।